ਓਮ ਆਗਨੇ ਸੁਮੁਖੇ ਸਵਾਹਾ। ਇਦਮ ਆਗਨਯੇ ਨਮः। ਓਮ ਵਸੁ ਪਵਿੱਤਰਮਸੀ ਸਤਧਾਰੰ ਵਸੁ ਪਵਿੱਤਰਮਸੀ ਸਹਸਧਾਰਾ।
Aawaz punjab di news channel ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਮਿਤੀ 10 ਮਈ 2024 ਸ਼੍ਰੀ ਸਨਾਤਨ ਧਰਮ ਮੰਦਿਰ ਮੋਰਿੰਡਾ ਵਿਖੇ ਬ੍ਰਾਹਮਣ ਸਭਾ ਅਤੇ ਸਮੂਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਭਗਵਾਨ ਸ਼੍ਰੀ ਪਰਸ਼ੂਰਾਮ ਜਨਮ ਉਤਸਵ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਗਿਆ। ਭਗਵਾਨ ਪਰਸ਼ੂਰਾਮ ਉਤਸਵ ਦੀ ਸ਼ੁਰੂਆਤ ਪਵਿੱਤਰ ਹਵਨ ਸ਼ਲੋਕਾਂ ਨਾਲ ਸ਼ੁਰੂ ਹੋਈ ਅਤੇ ਬ੍ਰਾਹਮਣ ਸਭਾ ਦੇ ਮੈਂਬਰ ਅਤੇ ਸਮੂਹ ਇਲਾਕਾ ਨਿਵਾਸੀਆਂ ਨੇ ਪਵਿੱਤਰ ਹਵਨ ਯੱਗ ਦੇ ਵਿੱਚ ਹਿੱਸਾ ਲਿਆ ਅਤੇ ਆਹੂਤੀ ਦਿੱਤੀ ਅਤੇ ਇਸ ਤੋਂ ਬਾਅਦ ਇਸਕੌਨ ਮੰਦਿਰ ਚੰਡੀਗੜ੍ਹ ਵੱਲੋਂ ਕੀਰਤਨ ਕੀਤਾ ਗਿਆ ਅਤੇ ਉਸ ਉਪਰੰਤ ਲੰਗਰ ਦਾ ਪ੍ਰਬੰਧ ਕੀਤਾ ਗਿਆ। ਵੇਖਦੇ ਰਹੋ Aawaz punjab di news channel.
ਸੰਕਟ ਦਾਸ ਜਨੋਂ ਕੇ ਅਵਗੁਣ ਬਾਂਸੁਰੀ ਵਾਲਾ ਦੂਰ ਕਰੇ। ਓਮ ਜੈ ਜਗਦੀਸ਼ ਹਰੇ। ਜੋ ਧਿਆਵੇ ਫਲ ਪਾਵੇ, ਦੁਖ ਬਿਨਸੇ ਮਨ ਕਾ, ਸੁਆਮੀ ਦੁਖ ਬਿਨਸੇ ਮਨ ਕਾ। ਸੁਖ ਸੰਪਤਿ ਘਰ ਆਵੇ, ਸਰਬ ਸੰਪਤਿ ਘਰ ਆਵੇ, ਕਸ਼ਟ ਮਿਟੇ ਤਨ ਕਾ। ਓਮ ਜੈ ਜਗਦੀਸ਼ ਹਰੇ। ਮਾਤ ਪਿਤਾ ਤੁਮ ਮੇਰੇ, ਸ਼ਰਨ ਪੜੂੰ ਮੈਂ ਕਿਸਕੀ, ਸੁਆਮੀ ਸ਼ਰਨ ਪੜੂੰ ਮੈਂ ਕਿਸਕੀ। ਤੁਮ ਬਿਨ ਔਰ ਨ ਦੂਜਾ, ਪ੍ਰਭੂ ਬਿਨ ਔਰ ਨ ਦੂਜਾ, ਆਸ ਕਰੂੰ ਮੈਂ ਕਿਸਕੀ। ਓਮ ਜੈ ਜਗਦੀਸ਼ ਹਰੇ। ਤੁਮ ਪੂਰਨ ਪਰਮਾਤਮਾ, ਤੁਮ ਅੰਤਰਯਾਮੀ, ਸੁਆਮੀ ਤੁਮ ਅੰਤਰਯਾਮੀ। ਪਾਰ ਬ੍ਰਹਮਾ ਪਰਮੇਸ਼ਵਰ, ਪਾਰ ਬ੍ਰਹਮਾ ਜਗਦੀਸ਼ਵਰ, प्रभु सबकी। ओम जय जगदीश हरे। ठाकुर तुम मेरे, स्वामी रक्षक तुम सबके, अपने हाथ उठाओ, दया वाली चरण लगाओ, द्वार पड़ा मैं तेरे। ओम जय जगदीश हरे। विषय विकार मिटाओ, पाप हरो देवा, स्वामी कष्ट हरो देवा। श्रद्धा भक्ति बढ़ाओ, निष्ठा प्रेम लगाओ, संतन हरि देवा। ओम जय जगदीश हरे। तन मन धन सब कुछ है तेरा, स्वामी सब कुछ है तेरा। तेरा तेरे अर्पण प्रभु जी का, प्रभु जी के अर्पण क्या लागे। ओम जय जगदीश हरे। ॐ द्यौः शान्तिरन्तरिक्षगुं शान्ति पृथिवी शान्तिरापः शान्तिरोषधयः शान्तिर्वनस्पतयः शान्तिर्विश्वे देवाः शान्ति ब्रह्म शान्ति सर्वगुं शान्ति शान्तिरेव शान्ति साम शान्तिरेधि। सुशान्तिर्भवतु। सर्वे भवन्तु सुखिनः, सर्वे सन्तु निरामयाः, सर्वे भद्राणि पश्यन्तु, मा कश्चित् दुःखभाग् भवेत्।
ਅੱਜ ਮਿਤੀ 10/5/2024 ਨੂੰ ਹਰ ਸਾਲ ਦੀ ਤਰ੍ਹਾਂ ਭਗਵਾਨ ਪਰਸ਼ੁਰਾਮ ਜੀ ਦੀ ਜਨਮ ਉਤਸਵ ਦੇ ਸੰਬੰਧ ਵਿੱਚ ਮੋਰਿੰਡਾ ਇਲਾਕੇ ਦੇ ਸਮੂਹ ਬ੍ਰਾਹਮਣ ਸਭਾ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਲਈ ਸੁਬਾਹ ਹਵਨ ਕੀਤਾ ਗਿਆ। ਹਵਨ ਯੱਗ ਦੇ ਵਿੱਚ ਨਗਰ ਨਿਵਾਸੀਆਂ ਨੇ ਅਤੇ ਬ੍ਰਾਹਮਣ ਸਭਾ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਤੋਂ ਬਾਅਦ ਇਸਕੌਨ ਸੈਕਟਰ 34 ਚੰਡੀਗੜ੍ਹ ਵੱਲੋਂ ਕੀਰਤਨ ਦਾ ਆਰੰਭ ਕੀਤਾ ਗਿਆ ਤੇ ਉਸ ਤੋਂ ਬਾਅਦ ਅਤੁੱਟ ਲੰਗਰ ਵਰਤਾਇਆ ਗਿਆ, ਜਿਸ ਦੇ ਸੰਬੰਧ ਵਿੱਚ ਅਸੀਂ ਸਮੂਹ ਨਗਰ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
आप अपने ब्राह्मण भाइयों को इकट्ठा करने के लिए क्या ਉਪਰਾਲਾ कर रहे हैं, क्या सहयोग कर रहे हैं आपके ब्राह्मण भाई?
ਸਾਡੀ ਸੰਸਥਾ ਵੱਲੋਂ ਬ੍ਰਾਹਮਣ ਜੇ ਕੋਈ ਗਰੀਬ ਪਰਿਵਾਰ ਸ਼ਹਿਰ ਵਿੱਚ ਰਹਿ ਰਿਹਾ ਹੈ, ਉਸ ਦੇ ਲਈ ਹਰੇਕ ਉਪਰਾਲਾ ਕਰਨ ਲਈ ਅਸੀਂ ਤਤਪਰ ਰਹਿੰਦੇ ਹਾਂ। ਸਾਨੂੰ ਪਤਾ ਲੱਗਣਾ ਚਾਹੀਦਾ ਵੀ ਇਸ ਬੰਦੇ ਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਅਸੀਂ ਆਪਣੇ ਪਰ ਉਪਰਾਲੇ ਨਾਲ ਉਸ ਨੂੰ ਉਪਲਬਧ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ।
आज तक आपने कितने ब्राह्मण परिवार अपने साथ जोड़े?
ਹੁਣ ਤੱਕ ਦੇ ਜਿਹੜੇ ਸਾਡੇ ਸਮੂਹ ਨਗਰ ਨਿਵਾਸੀ ਸਾਡੇ ਨਾਲ ਚੱਲ ਰਹੇ ਹੈ ਤੇ ਅਸੀਂ ਕੁਝ ਗਰੀਬ ਬੱਚਿਆਂ ਦੀ ਸਕੂਲ ਵਿੱਚ ਫੀਸ ਵੀ ਅਦਾ ਕਰ ਰਹੇ ਹਾਂ ਤੇ ਸਾਡੇ ਵੱਲੋਂ ਇੱਕ ਦੋ ਬੱਚਿਆਂ ਦੇ ਵਿਆਹ ਵੀ ਕੀਤੇ ਗਏ ਹੈ। ਸਾਡੀ ਸੰਸਥਾ ਨੂੰ ਹਲੇ ਅਸੀਂ ਜੇ ਕੋਈ ਸਾਨੂੰ ਪਤਾ ਲੱਗਦਾ ਵੀ ਸ਼ਹਿਰ 'ਚ ਕੋਈ ਬੰਦਾ ਇਲਾਜ ਕਰਾਉਣ ਦੇ ਨਹੀਂ ਕਾਬਲ ਹੈਗਾ, ਅਸੀਂ ਉਹਦੀ ਵੀ ਸਹਾਇਤਾ ਕਰਨ ਲਈ ਤਤਪਰ ਹੈ ਔਰ ਅਸੀਂ ਪਹਿਲਾਂ ਵੀ ਸਾਡੇ ਵੱਲੋਂ ਕਰਵਾਇਆ ਗਿਆ। ਧੰਨਵਾਦ ਜੀ।